ਮੁਲਕ ਦੀ ਕੇਂਦਰੀ ਹਕੂਮਤ ਭਾਰਤੀ ਜਨਤਾ ਪਾਰਟੀ ਵੱਲੋਂ ਪਿਛਲੇ ਸਮੇਂ ਤੋਂ ਸਿੱਖ ਚਿਹਰਿਆਂ ਉੱਤੇ ਇੱਕ ਖਾਸ ਨਜ਼ਰ ਟਿਕਾਈ ਜਾ ਰਹੀ ਸੀ ਸਿਆਸਤ ਦੇ ਲਿਹਾਜ਼ ਤੋਂ, ਤੇ ਅੱਜ ਇੱਕ ਵੱਖਰੀ ਤਰ੍ਹਾਂ ਦਾ ਉਸ ਨਜ਼ਰ ਦਾ ਸਿੱਟਾ ਸਾਹਮਣੇ ਆਇਆ। ਅਮਰੀਕਾ ਦੇ ਵਿੱਚ ਭਾਰਤ ਦੇ ਰਾਜਦੂਤ ਵਜੋਂ ਤਾਇਨਾਤ ਰਹੇ ਤਰਨਜੀਤ ਸਿੰਘ ਸੰਧੂ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਤੇ ਅਗਲੇ ਸਮੇਂ ਸੰਭਾਵਨਾ ਹੈ ਕਿ ਉਹ BJP ਦੇ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਉਮੀਦਵਾਰ ਹੋਣਗੇ। ਦੂਜੇ ਬੰਨੇ ਸ਼੍ਰੋਮਣੀ Akali Dal ਨੇ ਅੱਜ ਸਪਸ਼ਟ ਕੀਤਾ ਹੈ ਕਿ ਜਿਹੜੀ 22 ਮਾਰਚ ਦੀ ਕੋਰ ਕਮੇਟੀ ਦੀ ਬੈਠਕ ਹੈ, ਉਹਦੇ ਵਿੱਚ ਜਿਹੜੀ ਰਣਨੀਤੀ Akali Dal ਦੀ ਉਹ ਜ਼ਾਹਰ ਕੀਤੀ ਜਾਏਗੀ, ਉਹਦੇ ਤੇ ਅੰਤਮ ਰੂਪ, ਕਹਿਣ ਦਾ ਭਾਵ ਕਿ ਆਖਰੀ ਫੈਸਲਾ ਲਿਆ ਜਾਏਗਾ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਤਰਨਜੀਤ ਸਿੰਘ ਸੰਧੂ ਇੱਕ ਵੱਡੇ ਰਿਸਕ ਦੇ ਵਿੱਚ ਨੇ, ਕਿਉਂਕਿ ਬਿਨਾਂ ਅਲਾਇੰਸ ਉੱਥੇ ਭਾਜਪਾ ਹਾਲੇ ਉਸ ਮੁਕਾਬਲੇ ਦੇ ਵਿੱਚ ਨਹੀਂ ਕਿ ਉਹ ਸਿੱਧੇ ਤੌਰ ਤੇ ਉੱਥੇ ਸੀਟ ਕੱਢ ਸਕੇ, ਕਿਉਂਕਿ ਉੱਥੇ ਦੇਖਿਆ ਹੀ ਹੈ ਕਿ ਹਰਦੀਪ ਸਿੰਘ ਪੁਰੀ ਪਿਛਲੀ ਵਾਰ ਮਾਤ ਖਾ ਗਏ। ਇਸ ਤੋਂ ਪਹਿਲਾਂ ਭਾਜਪਾ ਨੇ ਇੱਕ ਵੱਡਾ ਉਮੀਦਵਾਰ ਉੱਥੇ ਲਿਆਂਦਾ ਅਰੁਣ ਜੇਤਲੀ, ਉਹਨਾਂ ਨੇ ਵੀ ਮਾਤ ਖਾਧੀ। ਅਜਿਹੇ ਸਾਰੇ ਜਿਹੜੇ ਮਾਮਲੇ ਨੇ, ਗੱਲਬਾਤ ਲਈ, ਚਰਚਾ ਲਈ ਅੱਜ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਕਈ ਵੱਡੇ ਮਸਲੇ ਇੰਨੀ ਦਿਨੀ ਭਖੇ ਹੋਏ ਨੇ, ਖਾਸ ਕਰਕੇ ਕਿਸਾਨੀ ਮਸਲਾ, ਤੇ ਅਜਿਹੇ ਦੌਰਾਨ ਜਿਹੜੀ ਲੋਕ ਸਭਾ ਦਾ ਪਿੜ ਉਹ ਵੱਜ ਚੁੱਕਾ ਹੈ। ਭਾਰਤੀ ਜਨਤਾ ਪਾਰਟੀ ਉੱਤੇ ਪਿਛਲੇ ਸਮੇਂ ਇੱਕ ਦੇਸ਼ ਵਾਸੀਆਂ ਦੀ ਜਾਂ ਅੰਤਰਰਾਸ਼ਟਰੀ ਪੱਖੋਂ ਖਾਸ ਕਰਕੇ ਸਿੱਖਾਂ ਦੀ ਇੱਕ ਨਜ਼ਰ ਟਿਕੀ ਹੋਈ ਸੀ ਕਿ ਸਿੱਖ ਚਿਹਰਿਆਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ, ਤੇ ਲਿਹਾਜ਼ਾ ਉਹਦਾ ਇੱਕ ਸਿੱਟਾ ਅੱਜ ਸਾਹਮਣੇ ਆਇਆ ਹੈ ਕਿ ਅਮਰੀਕਾ ਦੇ ਵਿੱਚ ਜਿਹੜੇ ਭਾਰਤੀ ਰਾਜਦੂਤ ਵਜੋਂ ਉਹਨਾਂ ਨੇ ਸੇਵਾਵਾਂ ਨਿਭਾਈਆਂ ਤਰਨਜੀਤ ਸਿੰਘ ਸੰਧੂ, ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ। ਡਾਕਟਰ ਸਾਹਿਬ, ਇਹ ਸਾਰੇ ਮਾਮਲੇ ਨੂੰ ਆਪਾਂ ਕਿਵੇਂ ਦੇਖਦੇ ਹਾਂ?
ਭਿੰਡਰ ਸਾਹਿਬ ਦੇਖੋ, ਤਰਨਜੀਤ ਸਿੰਘ ਸੰਧੂ ਹੋਰਾਂ ਦਾ ਕਲੀਅਰ ਹੀ ਸੀਗਾ ਕਾਫੀ ਦੇਰ ਤੋਂ, ਇਹ ਗੱਲ ਸਾਰਿਆਂ ਨੂੰ ਸਪਸ਼ਟ ਹੀ ਸੀ ਕਿ ਉਹ ਭਾਜਪਾ ਦੇ ਨਾਲ ਨੇ, ਜਾ ਰਹੇ ਨੇ। ਪੁਰਾਣੇ ਸੀਨੀਅਰ IFS officer ਨੇ, ਕਈ ਥਾਵਾਂ ਤੇ ਐਮਬੈਸਡਰ ਰਹੇ ਨੇ ਉਹ, ਸ਼੍ਰੀਲੰਕਾ, ਆਪਣੇ ਜਰਮਨੀ ਦੇ ਵਿੱਚ।
ਜੀ।
ਪਰਿਵਾਰ ਵੀ ਉਹਨਾਂ ਦਾ ਖਾਨਦਾਨੀ ਪਰਿਵਾਰ ਹੈ, ਤੇਜਾ ਸਿੰਘ ਸਮੁੰਦਰੀ ਦੇ ਪਰਿਵਾਰ ਚੋਂ ਨੇ। ਸਿੱਖ ਮਤਲਬ ਕਹਿ ਲਓ ਕਿ ਜਿਹੜੀ ਲਹਿਰ ਮਾਡਰਨਾਈਜੇਸ਼ਨ ਦੀ ਲਹਿਰ ਸੀ ਜਿਹੜੀ ਸਿੱਖੀਜ਼ਮ ਦੀ, ਤੇਜਾ ਸਿੰਘ ਸਮੁੰਦਰੀ ਉਹਦੇ ਵਿੱਚ ਬੜੀ ਵੱਡੀ ਫਿਗਰ ਸੀਗੇ। ਪਰ ਉਹਨਾਂ ਦੇ ਨਾਂ ਤੇ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ ਹੋਇਆ ਗੋਲਡਨ ਟੈਂਪਲ 'ਚ। ਮੇਰਾ ਨਹੀਂ ਖਿਆਲ ਕਿ ਕਿਸੇ ਹੋਰ ਵਿਅਕਤੀ ਦੇ ਨਾਂ ਤੇ ਕਿਸੇ ਨੂੰ ਇੰਨਾ ਮਾਣ ਮਿਲਿਆ ਹੋਵੇ।
ਜੀ।
ਉਹ ਇੱਕ ਵੱਡੀ ਸ਼ਖਸੀਅਤ, ਵੱਡਾ ਖਾਨਦਾਨ ਕਹਿ ਲਓ BJP ਦੇ ਨਾਲ ਚਲਿਆ ਗਿਆ। BJP ਕੋਲੇ ਦਿਖਾਉਣ ਲਈ ਹੈਗਾ ਸਿੱਖਾਂ ਨੂੰ, ਜਿਸ ਤਰ੍ਹਾਂ ਪਹਿਲਾਂ ਉਹ ਪੱਟ ਕੇ ਲਗਾਏ ਸੀ ਕੈਪਟਨ ਅਮਰਿੰਦਰ ਸਿੰਘ ਤੇ ਹੋਰ ਕੱਲ੍ਹ ਪਰਸੋਂ ਉਹਨਾਂ ਨੇ ਗੋਲਡਨ ਟੈਂਪਲ ਦੇ ਸਾਬਕਾ ਮਤਲਬ ਗ੍ਰੰਥੀ। ਉਹ ਬੇਸਿਕਲੀ ਜੇ ਇਹਨੂੰ ਆਪਾਂ ਵੱਡੇ ਪਰਸਪੈਕਟਿਵ ਦੇ ਸਮਝੀਏ ਤਾਂ ਕਾਂਗਰਸ ਵੀ ਥੋੜ੍ਹਾ ਜਿਹਾ ਕੰਮ ਕਰਦੀ ਰਹੀ ਹੈ, ਮਿਨੋਰਟੀਜ਼ ਨੂੰ ਟੋਕਨ ਰਿਪਰੈਜ਼ੈਂਟੇਸ਼ਨ ਜਿਹੜੀ ਦੇਣੀ ਹੈ ਨਾ, ਜਾਂ ਸਿੰਬੋਲਿਕ ਰਿਪਰੈਜ਼ੈਂਟੇਸ਼ਨ ਅਸੀਂ ਕਹਿੰਦੇ ਹਾਂ। ਗਿਆਨੀ ਜੈਲ ਸਿੰਘ ਦੇਖੋ ਪ੍ਰੈਜ਼ੀਡੈਂਟ ਆਫ ਇੰਡੀਆ ਸੀਗੇ ਉਦੋਂ ਹੀ ਆਪਰੇਸ਼ਨ ਬਲੂ ਸਟਾਰ ਵੀ ਹੋਇਆ। ਇਹ ਜਿਹੜਾ ਮੈਜੋਰਟੀ ਮਿਨੋਰਟੀ ਦਾ ਇੰਡੀਆ ਦੇ ਵਿੱਚ ਰਿਸ਼ਤਾ ਹੈ, ਉਹਦੀ ਕੋਰ ਦੇ ਵਿੱਚ ਕਾਂਗਰਸ ਹੋਵੇ ਚਾਹੇ BJP ਹੋਵੇ, ਉਹ ਇਹੀ ਹੈ ਕਿ ਜਿਹੜੀ ਸਟੇਟ ਹੈ ਇੰਡੀਅਨ, ਉਹ ਕਹਿੰਦੀ ਹੈ ਵੀ ਇਹਨਾਂ ਦੇ ਜਿਹੜੇ ਸੱਤਾਧਾਰੀ ਨੇ, ਇਹਦੀ ਜਿਹੜੀ ਐਲੀਟ ਹੈ ਸਿੱਖਾਂ ਦੀ, ਉਹਨੂੰ ਨਾਲ ਰੱਖੋ।
ਹੂੰ ਹੂੰ ਜੀ।
ਧਾਰਾ 15 ਦਾ ਵੀ ਤੁਹਾਨੂੰ ਪਤਾ ਇੱਕ ਵਾਰੀ ਮਤਲਬ ਹੋਇਆ ਸੀ ਜੀ, ਸਿੱਖਾਂ ਨੂੰ ਅਲੱਗਾ ਨਹੀਂ ਸੀ ਗਿਣਿਆ ਗਿਆ ਕਿ ਇਹ ਇੱਕ ਅਲੱਗਾ ਧਰਮ ਵੀ ਹੈਗੇ ਨੇ, ਉਹ ਨਹੀਂ ਮੰਨਦੇ ਇਸ ਚੀਜ਼ ਨੂੰ।
ਹੂੰ ਧਾਰਾ 25 ਹੈ ਜੀ।
ਤੇ ਉਹ ਸਗੋਂ ਉਹ ਇਹ ਕਹਿੰਦੇ ਨੇ ਕਿ ਮਤਲਬ ਸਾਡਾ ਜਿਹੜਾ ਮਤਲਬ ਇਹ ਹਿੰਦੂ ਧਰਮ ਦਾ ਹੀ ਇੱਕ ਹਿੱਸਾ ਹੈਗੇ ਨੇ, ਉਹ ਖਾੜਕੂ ਹਿੱਸਾ ਹੈਗੇ ਨੇ।
ਹੂੰ ਹੂੰ
ਜੇ ਤੁਸੀਂ ਉਹਨਾਂ ਦਾ ਲਿਟਰੇਚਰ ਪੜ੍ਹੋ, ਉਹ ਮਤਲਬ ਬੰਦੇ ਬਹਾਦਰ ਦੇ ਉੱਪਰ ਉਹਨਾਂ ਨੇ ਵੀਰ ਵੈਰਾਗੀ ਨਾਂ ਦਾ ਇੱਕ ਨਾਵਲ ਵੀ ਲਿਖਿਆ ਸੀ। ਮਤਲਬ ਲੰਬੀ ਚੌੜੀ ਇਹਦੀ ਹਿਸਟਰੀ ਹੈ ਕਿ ਉਹ ਇਹ ਮੰਨਦੇ ਨੇ ਕਿ ਇਹ ਸਾਡੇ ਤੋਂ ਵੱਖਰੇ ਨਹੀਂ ਹਨ।
ਹੂੰ ਜੀ।
ਸਿੱਖਾਂ ਦਾ ਜ਼ੋਰ ਲੱਗਿਆ ਰਿਹਾ 80s ਤੋਂ ਖਾਸ ਕਰਕੇ ਵੀ ਸਿੱਖ ਇੱਕ ਵੱਖਰੀ ਕੌਮ ਨੇ। ਪਹਿਲਾਂ ਵੀ ਇੱਕ ਵੱਖਰੀ ਕੌਮ ਦਾ, ਜਦੋਂ ਟੂ ਨੇਸ਼ਨ ਥਿਊਰੀ ਆਈ ਤਾਂ ਉਦੋਂ ਵੀ ਸਿੱਖਾਂ ਦੇ ਕੁਝ ਲੀਡਰਾਂ ਨੂੰ ਅੰਗਰੇਜ਼ਾਂ ਨੇ ਕਿਹਾ ਕਿ ਤੁਸੀਂ ਆਪਣੀ ਧਾਰਮਿਕ ਆਇਡੈਂਟੀਟੀ ਦੇ ਤੌਰ ਤੇ ਕਰੋ। ਸੋ ਇਹ ਇੱਕ ਵੱਡਾ ਫਰੇਮਵਰਕ ਹੈ, ਉਹਦੇ 'ਚ ਉਹ ਕਹਿੰਦੇ ਨੇ ਵੀ ਸਿੱਖ ਸਾਡੇ ਲਈ ਮਾਣਯੋਗ ਨੇ, ਅਸੀਂ ਉਹਨਾਂ ਦੇ ਜਿਹੜੇ ਮਾਣਯੋਗ ਬੰਦੇ ਨੇ ਉਹਨਾਂ ਨੂੰ ਅਸੀਂ ਆਪਣਾ ਰੱਖਦੇ ਹਾਂ।
ਹੂੰ
ਅੱਛਾ, ਇਹ ਵੀ ਭਿੰਡਰ ਸਾਹਿਬ ਕੋਈ ਭੁੱਲੀ ਹੋਈ ਗੱਲ ਨਹੀਂ ਹੈ ਕਿ ਜਿਹੜੇ ਸਿੱਖਾਂ ਦੇ ਵਿੱਚ ਕਹਿ ਲਓ ਨੋਬਿਲਿਟੀ ਸੀ ਆਪਣੇ ਰਣਜੀਤ ਸਿੰਘ ਤੋਂ ਬਾਅਦ, ਜ਼ਿਆਦਾਤਰ ਮਹਾਰਾਜ ਸਿੰਘ ਦੀ ਲਹਿਰ ਤੋਂ ਬਾਅਦ ਰਲ ਗਏ ਸੀ।
ਹੂੰ ਜੀ।
ਸੱਤਾਧਾਰੀ ਸੱਤਾਧਾਰੀ ਹੋਏ ਹੁੰਦੇ ਨੇ। ਮਤਲਬ ਤੁਸੀਂ ਇਹ ਦੇਖੋ ਨਾ ਵੀ ਆਪਣੇ ਸਿਮਰਨਜੀਤ ਸਿੰਘ ਮਾਨ ਜੀ ਨੇ, ਇਹਨਾਂ ਦੇ ਜਿਹੜੇ ਨਾਨਾ ਜੀ ਸੀ ਉਹਨਾਂ ਨੇ ਮਤਲਬ ਰੋਡ ਸਿੰਘ ਜੀ ਨੇ ਮਤਲਬ ਡਾਇਰ ਨੂੰ ਵੀ ਉੱਥੇ ਨਵਾਜਿਆ ਸੀਗਾ ਮਤਲਬ। ਸੋ ਇਹ ਇੱਕ ਲੈਵਲ ਆਪਾਂ ਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਵੀ ਧਰਮ ਆਪਣੀ ਜਗ੍ਹਾ, ਜਿਹੜੀ ਸੱਤਾ ਹੈ ਉਹ ਆਪਣੀ ਜਗ੍ਹਾ।
ਹੂੰ
ਸੋ ਇਸ ਕਰਕੇ ਇਹ ਤਰਨਜੀਤ ਸਿੰਘ ਸੰਧੂ ਦੇ ਉੱਪਰ ਕੋਈ ਟਿੱਪਣੀਆਂ ਟੁੱਪਣੀਆਂ ਲੋਕ ਕਰ ਰਹੇ ਨੇ, ਮੈਂ ਦੇਖਿਆ ਜਿਹੜੇ ਗਰਮ ਖਿਆਲੀ ਬੰਦੇ ਨੇ, ਕੋਈ ਐਸੀ ਗੱਲ ਨਹੀਂ ਹੈ।
ਹੂੰ
ਦੇਖੋ, ਉਹ ਸੱਤਾ ਦਾ ਹਿੱਸਾ ਸੀ, ਹਿੰਦੁਸਤਾਨ ਦੀ ਰਿਪਰੈਜ਼ੈਂਟੇਸ਼ਨ ਕਰੀ ਹੈ ਉਹਨੇ ਅਮਰੀਕਾ ਦੇ ਵਿੱਚ। ਸੋ ਉਹਨਾਂ ਨੂੰ ਮੇਰਾ ਖਿਆਲ ਹੈ ਉਹਨਾਂ ਨੂੰ BJP ਦੀ ਲੋੜ ਨਹੀਂ, BJP ਨੂੰ ਉਹਨਾਂ ਦੀ ਜ਼ਿਆਦਾ ਲੋੜ ਸੀ।
ਹੂੰ ਜੀ।
ਉਹ ਹਾਲਾਤ ਜਿਹੜੀ ਬਣਦੀ ਜਾ ਰਹੀ ਹੈ, ਇੱਕ ਪਾਸੇ ਗਰਾਊਂਡ ਪੱਧਰ ਦੀ ਜਿਹੜੀ ਰਿਐਲਿਟੀ ਹੈ ਤੇ ਇੱਕ ਜਿਹੜੀ ਇਹ ਇੱਦਾਂ ਦੀ ਰਿਪਰੈਜ਼ੈਂਟੇਸ਼ਨ ਹੈ, ਜਿੱਤ ਸਕਣਗੇ ਕਿ ਨਹੀਂ ਜਿੱਤ ਸਕਣਗੇ ਇਹ ਗੁੰਝਲਦਾਰ ਮਸਲਾ ਹੈ। ਇੱਕ ਤਾਂ ਆਪਾਂ ਪਹਿਲਾਂ ਵੀ ਦੇਖਿਆ ਕਿ ਆਪਣੇ ਜਿਹੜੇ ਐਮਬੈਸਡਰ ਵਗੈਰਾ ਜਾਂ ਹੋਰ ਆਏ ਨੇ ਇੱਧਰ, ਉਹ ਸਿਆਸਤ 'ਚ ਉਸ ਤਰ੍ਹਾਂ ਨਹੀਂ ਜੰਮ ਸਕੇ, ਬਿਊਰੋਕਰੈਟ ਵੀ ਨਹੀਂ ਜੰਮ ਸਕੇ ਪੂਰੀ ਤਰ੍ਹਾਂ। ਪਰ ਜਿਹੜੇ IFS ਹੁੰਦੇ ਨੇ ਉਹ ਤਾਂ ਬਹੁਤ ਹੀ ਮਤਲਬ ਉਹਨਾਂ ਦੀ ਟ੍ਰੇਨਿੰਗ ਹੈ ਨਾ ਜਿਹੜੀ, ਉਹ ਬਹੁਤ ਹੋਰ ਤਰ੍ਹਾਂ ਦੀ ਹੁੰਦੀ ਹੈ।
ਹੂੰ ਹੂੰ
ਸੋ ਅੰਮ੍ਰਿਤਸਰ ਦੀ ਜਿਹੜੀ ਸਿਆਸਤ ਹੈ, ਜਿੱਥੇ ਮਤਲਬ ਇੱਕ ਪਾਸੇ ਮਜੀਠੀਆ ਸਾਹਿਬ, ਕੁੰਵਰ ਵਿਜੇ ਪ੍ਰਤਾਪ ਤੇ ਹੋਰ ਮਤਲਬ ਵਲਟੋਹਾ ਸਾਹਿਬ ਹੋਣੀ ਫਿਰਦੇ ਨੇ ਮਾਝੇ ਦੇ ਵਿੱਚ, ਸੋ ਉਸ ਲੈਵਲ ਦੀ ਸਿਆਸਤ 'ਚ ਫਿੱਟ ਹੋ ਸਕਣਗੇ, ਜਿੱਤ ਸਕਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਤੁਸੀਂ ਪਹਿਲਾਂ ਦੱਸਿਆ ਹੀ ਹੈ ਵੀ ਜੇਤਲੀ ਸਾਹਿਬ ਵੀ ਆਏ ਸੀ, ਉਹਨੂੰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜੇਤਲੀ ਕੇਤਲੀ ਕਹਿ ਕੇ ਹਰਾ ਹਰੂ ਦਿੱਤਾ ਸੀ, ਇਸੇ ਤਰ੍ਹਾਂ ਵੀ ਆਏ।
ਹੂੰ ਜੀ। ਹੂੰ ਹੂੰ
ਮਤਲਬ ਜਿਹੜੇ ਪੈਰਾ ਡਰੋਪਿੰਗ ਹੈ ਨਾ ਜਿਹੜੀ ਕੈਂਡੀਡੇਟਸ ਦੀ, ਕਿ ਬਹੁਤ ਵੱਡਾ ਚਿਹਰਾ ਕੋਈ ਲੱਭ ਕੇ ਇੰਪੋਰਟੈਂਟ ਬੰਦਾ ਉਹਨੂੰ ਲਿਆ ਕੇ ਸਜਾਉਣਾ, ਪੰਜਾਬ 'ਚ ਇਹ ਚੱਲਦੀ ਨਹੀਂ। ਸਨੀ ਦਿਓਲ ਦੇ ਕੇਸ ਚੱਲ ਗਈ ਸੀਗੀ ਪਰ ਘੱਟ ਚੱਲਦੀ ਹੈ।
ਹੂੰ ਹੂੰ ਜੀ ਜੀ।
ਇੱਥੇ ਉਹਨੇ ਆਪਣੇ ਜੋ ਮਿਲਟਰੀ ਦੇ ਜਰਨੈਲ ਸੀਗੇ, ਪਟਿਆਲੇ 'ਚ ਵੀ ਦੇਖੇ ਸੀਗੇ ਇੱਕ, ਤੁਹਾਨੂੰ ਪਤਾ ਹੀ ਹੈ, ਉਹ ਨਾਂ ਲੈਣਾ ਉਹਨਾਂ ਦਾ, ਜ਼ਬਤ ਹੋ ਗਈਆਂ ਸੀ।
ਹੂੰ ਜੀ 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 ਜੀ।
ਸੋ ਵੱਡਾ ਚਿਹਰਾ ਆਪਣੇ ਆਪ 'ਚ ਕੁਛ ਨਹੀਂ ਹੁੰਦਾ।
ਹੂੰ ਹੂੰ
ਗਰਾਊਂਡ ਰਿਐਲਿਟੀ ਜਿਹੜੀ ਉੱਥੇ ਹੈ ਅੰਮ੍ਰਿਤਸਰ ਦੀ, ਮੇਰਾ ਖਿਆਲ ਇਹ ਹੈ ਕਿ ਜੇ ਤਾਂ ਅਕਾਲੀ ਤੇ ਭਾਜਪਾ ਦਾ ਹੋ ਜਾਂਦਾ ਸਮਝੌਤਾ, ਗੁੰਜਾਇਸ਼ ਹੈਗੀ ਹੈ, ਅਦਰਵਾਈਜ਼ ਇਹਨਾਂ ਦਾ ਸੀਟ ਕੱਢਣਾ ਮੁਸ਼ਕਲ ਹੋਊਗਾ।
ਹੂੰ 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 ਜੀ ਜੀ ਜੀ। ਕਿਉਂਕਿ Akali Dal ਦਾ ਤਾਂ ਹੁਣ ਕਹਿਣਾ ਕਿ ਸਾਡੀ ਆਖਰੀ ਰਣਨੀਤੀ ਅਸੀਂ 22 ਨੂੰ ਜਿਹੜੀ ਕੋਰ ਕਮੇਟੀ ਦੀ ਬੈਠਕ ਉਹਦੇ ਵਿੱਚ ਅਸੀਂ ਕਰ ਲੈਣੀ ਹੈ। ਤੇ ਵੇਖਣ ਵਾਲੀ ਗੱਲ ਹੈ ਕਿ ਅਲਾਇੰਸ ਹੁਣ ਹੁੰਦਾ ਹੈ ਜਾਂ ਨਹੀਂ ਹੁੰਦਾ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਕਈ ਪੱਖੋਂ ਮਤਲਬ ਦੇਖਿਆ ਜਾ ਰਿਹਾ ਹੈ ਕਿ ਵੱਡੇ ਪੱਧਰ ਉੱਤੇ ਇਹ ਵੀ ਆ ਰਿਹਾ ਕਿ ਸ਼ਾਇਦ ਹੁਣ ਮੁਸ਼ਕਲ ਹੀ ਹੈ ਇਹ ਮਤਲਬ ਅਲਾਇੰਸ ਦੋਨਾਂ ਦਾ। ਪਰ ਜਿਵੇਂ ਤਰਨਜੀਤ ਸਿੰਘ ਸੰਧੂ ਵਰਗੇ ਉਮੀਦਵਾਰ ਲਿਆਂਦੇ ਜਾ ਰਹੇ ਨੇ ਤਾਂ ਫਿਰ ਕੋਈ ਨਾ ਕੋਈ ਇੱਕ ਦੁਬਾਰਾ ਗੱਲ ਜ਼ਰੂਰ ਤੁਰਦੀ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਕੋਈ ਗੱਲ ਚੱਲ ਵੀ ਰਹੀ ਹੋਏਗੀ।
ਇਸ ਤਰ੍ਹਾਂ ਲੱਗ ਰਿਹਾ
ਜੀ।
ਇਹਦੇ ਤੋਂ ਵੀ ਇਹਨਾਂ ਨੂੰ ਲਿਆਉਣਾ ਵੀ ਇਹੀ ਇੰਡੀਕੇਟ ਕਰ ਰਿਹਾ ਹੈ ਕਿ ਇਹਨਾਂ ਦਾ ਸਮਝੌਤਾ ਸਿਰੇ ਨਹੀਂ ਚੜ੍ਹ ਰਿਹਾ।
ਹੂੰ ਜੀ ਜੀ।
ਇੰਡੀਪੈਂਡੈਂਟਲੀ ਸਿੱਖ ਕੈਂਡੀਡੇਟ ਖੜਾ ਕਰ ਰਹੇ ਨੇ, ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਅਜੇ ਕੋਈ ਮਤਲਬ ਤਾਰਾਂ ਜੁੜੀਆਂ ਹੋਈਆਂ ਨੇ, ਸਭ ਕੁਛ ਹੈ, ਪਰ ਅਜੇ ਕਰੰਟ ਨਹੀਂ ਛੱਡਿਆ ਜਾ ਰਿਹਾ ਉਹਦੇ ਵਿੱਚ। ਇਸੇ ਕਰਕੇ ਅਨਾਉਂਸਮੈਂਟ ਚੱਲਦੀ ਆ ਰਹੀ ਹੈ ਕਾਫੀ ਦੇਰ ਤੋਂ।
ਹੂੰ
ਪਰ ਚੀਜ਼ ਜਿਹੜੀ ਗਰਾਊਂਡ ਲੈਵਲ ਦੇ ਉੱਪਰ ਦੋਨਾਂ ਨੂੰ ਅਹਿਸਾਸ ਹੈ ਇਸ ਗੱਲ ਦਾ ਕਿ ਵੋਟ ਟ੍ਰਾਂਸਫਰ ਕਰਨੀ ਬੜੀ ਔਖੀ ਹੈ।
ਹੂੰ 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 ਜੀ।
BJP ਆਪਣੀ ਵੋਟ ਨਹੀਂ ਟ੍ਰਾਂਸਫਰ ਕਰ ਸਕੂਗੀ, ਸ਼ਾਇਦ ਉਹਨਾਂ ਦਾ ਬਹੁਤ ਹੀ ਕਮਿਟਡ RSS ਦਾ ਹੁੰਦਾ ਵੀ ਸ਼ਾਇਦ ਥੋੜ੍ਹੀ ਪਰਸੈਂਟੇਜ ਉਹ ਕਰ ਵੀ ਸਕਣ। ਅਕਾਲੀਆਂ ਲਈ ਬੜਾ ਮੁਸ਼ਕਿਲ ਹੈ ਕੰਮ। ਅੱਜ ਉਹਨਾਂ ਨੇ ਦੁਬਾਰਾ ਪੰਜਾਬ ਯਾਤਰਾ ਸ਼ੁਰੂ ਕੀਤੀ ਹੈ, ਪੰਜਾਬ ਬਚਾਓ ਵਾਲੀ।
ਹੂੰ
ਅੱਛਾ, ਘਰ ਵਾਪਸੀ ਹੋ ਰਹੀ ਹੈ, ਮਤਲਬ ਢੀਂਡਸਾ ਸਾਹਿਬ ਵੀ ਆ ਗਏ, ਜਗੀਰ ਕੌਰ ਵੀ ਆ ਗਈ, ਪਰ ਅਜੇ ਮਤਲਬ ਉਸ ਤਰੀਕੇ ਦੇ ਨਾਲ ਮੇਰਾ ਖਿਆਲ ਹੈ ਵੀ ਬੱਝਵੇਂ ਰੂਪ 'ਚ ਪਾਰਟੀ ਨੇ ਆਪਣਾ ਘਰ ਸੰਭਾਲ ਲਿਆ ਹੋਵੇ
ਹੂੰ
ਉੱਦਾਂ ਨਹੀਂ ਹੈ। ਫੌਜਾਂ ਮਤਲਬ ਉਸ ਤਰ੍ਹਾਂ ਮੋਰਚਿਆਂ ਤੇ ਲੱਗ ਗਈਆਂ ਹੁਣ, ਇਹ ਗੱਲ ਨਹੀਂ ਹੈ, ਅਜੇ ਉਹ ਮਤਲਬ ਰਿਕਵਰੀ ਕਰ ਰਹੇ ਨੇ ਅਜੇ।
ਹੂੰ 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 ਜੀ ਜੀ ਜੀ। ਫਿਰ ਇਹ ਜੇ Akali Dal ਵੀ ਮੰਨ ਲਓ ਕਿ ਹਾਲੇ ਆਪਣਾ ਘਰ ਹੀ ਸੰਭਾਲ ਰਿਹਾ, ਰਿਕਵਰੀ ਹੀ ਕਰ ਰਿਹਾ, ਤੇ BJP ਵੀ ਮੰਨ ਲਓ ਕਿ ਆਪਣਾ ਕੈਂਡੀਡੇਟ ਉਹਨਾਂ ਨੇ ਬਹੁਤ ਵੱਡਾ ਖੜਾ ਕੀਤਾ ਹੈ, ਪਰ ਫਿਰ ਵੀ ਲੱਗ ਨਹੀਂ ਰਿਹਾ ਕਿ ਇਹ ਜਿਹੜਾ ਸਮਤੋਲ ਇਹ ਦੋਨਾਂ ਧਿਰਾਂ 'ਚ ਅੱਗੇ ਮਤਲਬ ਕਾਮਯਾਬੀ ਵੱਲ ਅੱਗੇ ਵਧੂਗਾ। ਖੈਰ ਉੱਦਾਂ ਜੇਕਰ ਸੋਚੀਏ ਵੇਖੀਏ ਇਲੈਕਸ਼ਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਸੰਭਾਵਨਾਵਾਂ ਸਾਰੀਆਂ ਨੇ, ਜਿੱਤ ਹਾਰ ਆਪਾਂ ਦੋਨੇ ਮੰਨ ਕੇ ਚੱਲ ਵੀ ਸਕਦੇ ਹਾਂ। ਪਰੰਤੂ ਜੇਕਰ ਆਪਾਂ ਮੁੱਢਲੇ ਤੌਰ ਤੇ ਦੇਖੀਏ ਤਾਂ ਤਰਨਜੀਤ ਸਿੰਘ ਸੰਧੂ ਭਾਵੇਂ ਇੱਕ ਵੱਡਾ ਚਿਹਰਾ ਨੇ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਵੀ ਰਹੇ ਹੋ, ਪਰ ਪੰਜਾਬ ਦੇ ਵਿੱਚ ਬਹੁਤ ਵਾਰ ਵੱਡੇ ਚਿਹਰਿਆਂ ਨੂੰ ਪੰਜਾਬੀਆਂ ਨੇ ਦਰਕਿਨਾਰ ਵੀ ਕੀਤਾ। ਜੀ।
ਬਿਲਕੁਲ ਜੀ, ਬਿਲਕੁਲ। ਦੂਜੀ ਚੀਜ਼ ਇਹ ਹੈ ਜੀ, ਨੈਸ਼ਨਲ ਲੈਵਲ ਦੀ ਜਿਹੜੀ ਸਿਆਸਤ ਹੈ ਨਾ, ਨੈਸ਼ਨਲ ਲੈਵਲ ਦਾ ਜਿਹੜਾ ਨੈਰੇਟਿਵ ਹੈ ਇਲੈਕਸ਼ਨਾਂ ਦਾ ਤੇ ਜਿਹੜਾ ਪੰਜਾਬ ਲੈਵਲ ਦਾ ਨੈਰੇਟਿਵ ਹੈ, ਉਹ ਦੋਨਾਂ 'ਚ ਮੇਲ ਨਹੀਂ ਹੈ।
Punjab ਦਾ ਨੈਰੇਟਿਵ ਇਹ ਹੈ ਕਿ ਪੰਜਾਬ ਨਾਲ ਧੱਕਾ ਹੋ ਰਿਹਾ ਹੈ, ਸਟੇਟ ਦੇ ਰਾਈਟਸ ਨੇ, ਕਿਸਾਨ ਇੱਕ ਪਾਸੇ ਲੱਗੇ ਹੋਏ ਨੇ ਪੂਰੇ।
ਜੀ ਜੀ
ਸਟੇਟ ਦਾ ਨੈਰੇਟਿਵ ਇਹ ਹੈ ਕਿ ਜੀ ਜਿਹੜੀਆਂ ਫੁੱਟ ਪਾਊ ਡਿਸਰਪਟਿਵ ਸ਼ਕਤੀਆਂ ਨੇ ਉਹਨਾਂ ਤੋਂ ਖਤਰਾ ਹੈ। RSS ਦਾ ਬਿਆਨ ਆ ਗਿਆ, ਜਿਹੜੇ ਕਿਸਾਨ ਮਜ਼ਦੂਰ ਨੇ ਉਹ ਕਹਿੰਦੇ ਡਿਸਰਪਟਿਵ ਐਕਟੀਵਿਟੀਜ਼ ਕਰ ਰਹੇ ਨੇ, ਡਿਸਰਪਟਿਵ ਸ਼ਕਤੀਆਂ ਨੇ ਉਹ।
ਬਿਲਕੁਲ ਬਿਲਕੁਲ, ਬੜੀ ਇਹ ਬਹਿਸ ਦਾ ਵਿਸ਼ਾ ਇਹ ਡਾਕਟਰ ਸਾਹਿਬ ਦੋਨਾਂ ਧਿਰਾਂ ਦੇ ਵਿੱਚ ਹੈ, RSS ਤੇ ਕਿਸਾਨ ਧਿਰਾਂ ਵੱਲੋਂ। ਜੀ,
ਦੋਨੇ ਨੈਰੇਟਿਵ ਭਿੜ ਰਹੇ ਨੇ। ਉਸ ਹਾਲਾਤ
SKM ਗੈਰ ਸਿਆਸੀ ਖਾਸ ਕਰਕੇ। ਜੀ ਜੀ।
Akali Dal ਉਸ ਹਾਲਾਤ ਦੇ ਵਿੱਚ ਲੋਕਾਂ ਦੇ ਕੋਲ ਕੀ ਲੈ ਕੇ ਜਾਊਗਾ?
ਹੂੰ
BJP ਉਹਦੇ ਲਈ ਕੋਈ ਸਪੇਸ ਨਹੀਂ ਛੱਡ ਰਹੀ ਕਿ ਕਿਹੜੀ ਗੱਲ ਦੇ ਲਈ ਉਹ ਕਹਿਣਗੇ ਕਿ ਸਾਨੂੰ ਸਾਂਝੀ ਵੋਟ ਪਾਓ ਜੀ, ਅਸੀਂ ਮਤਲਬ ਤੁਹਾਡਾ ਇਹ ਕਰ ਦਿਆਂਗੇ। ਤਿੰਨ ਕਾਨੂੰਨ ਅਜੇ ਸਿਰ ਤੇ ਲਟਕ ਰਹੇ ਨੇ, ਕਿਸਾਨ ਮੋਰਚਿਆਂ ਤੇ ਬੈਠੇ ਨੇ ਸ਼ੰਭੂ ਤੇ ਖਨੌਰੀ ਦੇ ਵਿੱਚ, ਰੌਲਾ ਪੈ ਰਿਹਾ ਹੈ, ਇੱਕ ਨੌਜਵਾਨ ਸ਼ਹੀਦ ਹੋ ਚੁੱਕਿਆ ਹੈ, ਉਹਦੀ ਸ਼ਹਾਦਤ ਨੂੰ ਵੀ ਉਹ ਕਿਸਾਨ ਮਤਲਬ ਉਸ ਤਰੀਕੇ ਦੇ ਨਾਲ ਲੈ ਕੇ ਜਾ ਰਹੇ ਨੇ। ਹਾਲਾਂਕਿ ਉਹਦੇ ਬਾਰੇ ਵੀ ਚਲੋ ਬਹੁਤ ਤਰ੍ਹਾਂ ਦੀਆਂ ਹੋਰ ਆ ਰਹੀਆਂ ਨੇ ਇਨਫੋਰਮੇਸ਼ਨਸ, ਪਰ ਮੋਟੇ ਤੌਰ ਤੇ ਜਿਹੜਾ ਨੈਰੇਟਿਵ ਹੈ ਉਹ ਐਂਟੀ ਮਿਨੋਰਟੀ ਤੇ ਐਂਟੀ ਪੰਜਾਬ ਮਿਨੋਰਟੀ 'ਚ ਹੀ ਆ ਜਾਂਦਾ ਇੱਕ ਹਿਸਾਬ ਦੇ ਨਾਲ।
ਹੂੰ ਹੂੰ
ਉਹ ਉਹਨਾਂ ਨੂੰ ਵੋਟਾਂ ਦਵਾ ਰਿਹਾ ਉੱਥੇ ਹਿੰਦੁਸਤਾਨ ਦੇ ਵਿੱਚ। ਜਿਹੜਾ ਕਿ Akali Dal ਹੈ ਜਿਹੜਾ, ਉਹਦੇ ਲਈ ਇਹ ਬੜੀ ਮੁਸ਼ਕਿਲ ਗੱਲ ਹੋ ਜਾਂਦੀ ਹੈ ਕਿ ਜੇ ਉਹਨਾਂ ਨੂੰ ਉਹ ਮਾੜੇ ਵੀ ਕਹਿ ਰਹੇ ਨੇ, ਮਤਲਬ ਉਸ ਤਰੀਕੇ ਨਾਲ ਉਹਨਾਂ ਦੇ ਛੋਟੇ ਲੈਵਲ ਦੇ ਕਹਿ ਲਓ ਜਿਹੜੇ ਧਾਰਮਿਕ ਆਗੂ ਨੇ, ਕਸ਼ਮੀਰ ਸਿੰਘ ਹੋਰਾਂ ਵਰਗੇ ਮਤਲਬ ਗ੍ਰੰਥੀ ਵੀ ਲੈ ਕੇ ਜਾ ਰਹੇ ਨੇ, ਉੱਪਰ ਲੈਵਲ ਦੇ IPS ਅਫਸਰ ਵੀ ਲੈ ਕੇ ਜਾ, ਇੰਡੀਅਨ ਫੋਰਸ ਵਾਲੇ ਵੀ ਲੈ ਕੇ ਜਾ ਰਹੇ ਨੇ।
ਹੂੰ ਹੂੰ
ਇਹਦਾ ਮਤਲਬ ਇਹ ਹੈ ਕਿ ਕਿਸੇ ਲੈਵਲ ਦੇ ਉੱਪਰ ਅਜੇ ਕੋਈ ਉਸ ਤਰ੍ਹਾਂ ਦੀ ਫਾਈਨਲਾਈਜੇਸ਼ਨ ਨਹੀਂ ਹੈ। ਇਸੇ ਕਰਕੇ ਉਹਨਾਂ ਨੇ 22 ਮੀਟਿੰਗ ਰੱਖ ਲਈ ਹੈ।
ਹੂੰ ਹੂੰ ਹੂੰ
ਹੋ ਸਕਦਾ ਹੈ Akali Dal ਨੂੰ ਇਕੱਲੇ ਹੀ ਚੱਲਣਾ ਪਵੇ।
ਹੂੰ ਹਾਂ, ਇਹ ਵੀ ਹੈ। ਕਈ ਵਾਰ ਇਹ ਹੁੰਦਾ ਵੀ ਪ੍ਰੈਸ਼ਰ ਬਿਲਡ ਕਰਕੇ ਦੇਖ ਲਈ ਆਖਰੀ ਵਾਰ ਕਿ ਕੋਈ ਸਾਨੂੰ ਸੱਦਾ ਪੱਤਰ ਭੇਜਣ, ਕੋਈ ਦਵੱਲੀ ਗੱਲਬਾਤ, ਗੇਟ ਦੀ ਗੱਲ, ਫਿਰ ਤੁਰੇ ਆਰੰਭੇ।
ਦੇਖੋ, ਅੰਦਰੋਂ ਤਾਂ ਇੱਕੋ ਹੀ ਨੇ। ਇੱਕ ਗੱਲ ਬਿਲਕੁਲ ਕਲੀਅਰ ਹੈ ਕਿ ਜਿਹੜੀ ਘਰ ਵਾਪਸੀ ਢੀਂਡਸਾ ਸਾਹਿਬ ਦੀ ਹੋਈ ਉਹਦੇ ਤੋਂ ਕਲੀਅਰ ਹੈ ਕਿ ਅੰਦਰੋਂ ਇੱਕੋ ਨੇ।
ਹੂੰ ਹਾਂਜੀ।
ਸਟ੍ਰੈਟਜੀ ਬਦਲੀ ਹੋ ਸਕਦੀ ਹੈ। ਇਹ ਹੋ ਸਕਦਾ ਵੀ ਅਸੀਂ ਜ਼ਾਹਰਾ ਸਮਝੌਤਾ ਨਾ ਕਰੀਏ, ਗੁੱਝਾ ਸਮਝੌਤਾ ਕਰ ਲਈਏ।
ਹੂੰ ਹੂੰ ਜੀ ਜੀ ਜੀ।
ਮਤਲਬ ਕਿਉਂਕਿ ਇੱਕ ਦੂਜੇ ਨੂੰ ਡਿਫੈਂਡ ਕਰਨਾ ਉਹਨਾਂ ਲਈ ਔਖਾ ਹੈ। ਉਹ ਅਕਾਲੀਆਂ ਨੂੰ ਡਿਫੈਂਡ ਨਹੀਂ ਕਰ ਸਕਦੇ, ਅਕਾਲੀ ਉਹਨਾਂ ਨੂੰ ਡਿਫੈਂਡ ਨਹੀਂ ਕਰ ਸਕਦੇ। ਸੋ ਸੀਟਾਂ ਤੇ ਸ਼ੇਅਰਿੰਗ ਹੋ ਜਾਊਗੀ, ਜਿਹੜਾ ਉਹਨਾਂ ਦਾ ਬਿਜ਼ਨਸ ਇੰਟਰਸਟ ਨੇ, ਹੋਰ ਅੰਦਰਲੀਆਂ ਜਿਹੜੀਆਂ ਮਤਲਬ ਖੇਡਾਂ ਨੇ ਉਹ ਖੇਡਦੇ ਰਹਿਣਗੇ, ਪਰ ਲੋਕਾਂ ਕੋਲ ਉੱਪਰੋਂ ਉੱਪਰੋਂ ਮਤਲਬ ਵਿਰੋਧ ਦੇ ਵਿੱਚ ਖੜੇ ਹੋ ਕੇ ਉਹਨਾਂ ਨੂੰ ਜ਼ਿਆਦਾ ਸੂਟ ਕਰੂਗਾ ਮੇਰੇ ਖਿਆਲ, ਅਕਾਲੀਆਂ ਨੂੰ ਜ਼ਿਆਦਾ ਘੱਟੋ ਘੱਟ।
ਹੂੰ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਇੱਕ ਅਕਸਰ ਹੀ ਇੱਕ ਗੱਲ ਕਰਿਆ ਕਰਦੇ ਸੀ ਨਵਜੋਤ ਸਿੰਘ ਸਿੱਧੂ ਸੰਬੰਧੀ ਕਿ ਉਹ ਤਾਂ ਵਾਪਸ ਵੀ ਆਪਣਾ ਜਾ ਕੇ ਕਮੈਂਟਰੀ ਕਰ ਲੈਣਗੇ ਜਾਂ ਪੁਰਾਣਾ ਉਹਨਾਂ ਦਾ ਜੋ ਵੀ ਹੈ ਮਨੋਰੰਜਨ ਨਾਲ ਜੁੜਿਆ ਮਾਮਲਾ ਉਧਰ ਰੁਚਿਤ ਹੋ ਜਾਣਗੇ। ਖੈਰ, ਅੱਜ ਉਹਨਾਂ ਨੇ ਇੱਕ ਫੈਸਲਾ ਅਜਿਹਾ ਲੈ ਵੀ ਲਿਆ, IPL ਦੇ ਵਿੱਚ ਉਹ ਦੁਬਾਰਾ ਕਮੈਂਟਰੀ ਵੱਲ ਵੀ ਜਾ ਰਹੇ ਨੇ, ਤੇ ਕਮੈਂਟਰੀ ਦੇ ਨਾਲ ਨਾਲ ਉਹਨਾਂ ਦੀ ਸਿਆਸਤ ਕਿਵੇਂ, ਮਤਲਬ ਦੋਨਾਂ ਦਾ ਮੇਲ ਜੋੜ ਦੋਨੇ ਚੱਲ ਸਕਣਗੀਆਂ ਜਾਂ ਪ੍ਰਭਾਵਿਤ ਹੋਏਗਾ ਜਿਹੜਾ ਉਹਨਾਂ ਦਾ ਸਿਆਸੀ ਜਿਹੜਾ ਪ੍ਰੋਗਰਾਮ ਹੈ ਉਹਨਾਂ ਦਾ ਕੋਈ ਵੀ?
ਭਿੰਡਰ ਸਾਹਿਬ, ਉਹਨਾਂ ਨੇ ਵੈਸੇ ਤਾਂ ਇੱਧਰ ਵੀ ਕਮੈਂਟਰੀ ਹੋਈ ਕਰੀ ਹੈ ਜ਼ਿਆਦਾ,
ਹੂੰ ਜੀ ਜੀ
ਇੰਨੀ ਦੇਰ ਸਿਆਸਤ 'ਚ ਵੀ ਰਹੇ ਨੇ, ਉਹ ਕਮੈਂਟੇਟਰ ਜ਼ਿਆਦਾ ਸੀਗੇ, ਉਸ ਤਰੀਕੇ ਦੇ ਨਾਲ ਪਰਫਾਰਮਰ ਘੱਟ ਸੀ।
ਹੂੰ
ਮਤਲਬ ਉਹਨਾਂ ਨੇ ਪਬਲਿਕ ਨੂੰ ਐਂਟਰਟੇਨ ਕੀਤਾ, ਇਸ਼ੂ ਖੜ੍ਹੇ ਕਰੇ ਚੰਗੇ, ਕਈਆਂ ਨੂੰ ਐਕਸਪੋਜ਼ ਵੀ ਕੀਤਾ, ਪਰ ਉਹ ਉਸ ਤਰੀਕੇ ਨਾਲ ਸਿਆਸਤ ਦੇ ਵਿੱਚ ਨਹੀਂ ਜੰਮ ਸਕੇ। ਜਾਂ ਤਾਂ ਉਹ ਇੱਕ ਰੀਜਨਲ ਪਾਰਟੀ ਬਣਾ ਲੈਂਦੇ ਜੇ ਉਹਨਾਂ ਦਾ CM ਬਣਨ ਦਾ ਸੁਪਨਾ ਪੂਰਾ ਹੁੰਦਾ 2027 ਦੇ ਵਿੱਚ ਅੱਗੇ।
ਹੂੰ ਜੀ
ਪਰ ਮੇਰਾ ਖਿਆਲ ਹੈ ਉਹਨਾਂ ਦੀ ਆਪਣੀ ਪਾਰਟੀ ਵੀ ਗਰਾਊਂਡ ਲੈਵਲ 'ਤੇ ਵੀ ਉਹਨਾਂ ਨੂੰ ਫਿੱਟ ਨਹੀਂ ਆ ਰਹੀਆਂ ਚੀਜ਼ਾਂ। ਇੱਕ ਮੇਰਾ ਖਿਆਲ ਉਹਨਾਂ ਦੀ ਜਿਹੜੀ ਮੈਨੂੰ ਸਮੱਸਿਆ ਲੱਗਦੀ ਹੈ, ਮੈਂ ਬਹੁਤ ਨਿੱਜੀ ਤੌਰ 'ਤੇ ਨੇੜਿਓਂ ਨਹੀਂ ਜਾਣਦਾ ਉਹਨਾਂ ਨੂੰ, ਪਰ ਜੋ ਬਿਹੇਵੀਅਰ ਮੈਂ ਉਹਨਾਂ ਦਾ ਪਬਲਿਕ ਦੇ ਵਿੱਚ ਦੇਖਿਆ ਜਿੰਨਾ ਵੀ ਹੁਣ ਤੱਕ ਦਾ, ਉਹਨਾਂ ਦਾ ਟੈਂਪਰਾਮੈਂਟ ਸਿਆਸਤਦਾਨਾਂ ਵਾਲਾ ਨਹੀਂ ਹੈ।
ਹੂੰ ਜੀ।
ਸਿਆਸਤਦਾਨ ਹੈ ਜਿਹੜਾ ਅਸਲ ਦੇ ਵਿੱਚ ਉਹ ਹਰ ਇੱਕ ਨੂੰ ਇਹ ਲੱਗਣ ਲਾ ਦਿੰਦਾ ਹੈ ਨੇੜੇ ਲਾ ਕੇ ਕਿ ਮੈਂ ਕੁਛ ਵੀ ਹੋ ਜਾਵੇ ਵੀ ਤੇਰਾ ਇੰਟਰਸਟ ਮੇਰੇ ਕੋਲ ਪੂਰਾ ਹੋ ਜਾਊ। ਇਹਨੂੰ ਅਸੀਂ ਇੰਟਰਸਟ ਐਗਰੀਗੇਸ਼ਨ ਕਹਿੰਦੇ ਹਾਂ।
ਹੂੰ
ਉਹ ਟੈਂਪਰਾਮੈਂਟਲ ਬੰਦੇ ਨੇ, ਜਲਦੀ ਗੁੱਸੇ ਹੋ ਜਾਂਦੇ ਨੇ, ਦਿਲ ਨਾਲ ਸੋਚਣ ਵਾਲੇ ਬੰਦੇ ਨੇ, ਜਲਦੀ ਪਿਆਰ ਵੀ ਕਰ ਲੈਂਦੇ ਨੇ। ਮਤਲਬ ਉਹ ਜਿਸ ਤਰ੍ਹਾਂ ਵੀਪੀ ਸਿੰਘ ਨੇ ਕਿਹਾ ਸੀ ਕਿ ਜਿਹੜਾ ਸਿਆਸਤਦਾਨ ਹੈ ਇੰਡੀਆ 'ਚ, ਉਹਦਾ ਦਿਮਾਗ ਤਾਂ ਲੂੰਬੜ ਵਾਲਾ ਚਾਹੀਦਾ ਹੈ, ਪਰ ਉਹਦੀ ਚਮੜੀ ਹੈ ਜਿਹੜੀ ਉਹ ਬਹੁਤ ਮੋਟੀ ਚਾਹੀਦੀ ਹੈ, ਗੈਂਡੇ ਵਰਗੀ ਚਾਹੀਦੀ ਹੈ।
ਹੂੰ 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 ਜੀ ਜੀ ਜੀ
ਇਸ ਬੰਦੇ ਨੇ ਜਲਦੀ ਰਿਐਕਟ ਕਰ ਜਾਂਦੇ ਨੇ ਉਸ ਤਰੀਕੇ ਦੇ ਨਾਲ, ਪਰ ਮੇਰਾ ਖਿਆਲ ਹੈ ਇਹਨਾਂ ਨੇ ਸਰਕਲ ਕੰਪਲੀਟ ਕਰ ਲਿਆ। ਦੂਜਾ IPL ਆ ਰਹੀ ਹੈ, ਉਹ ਜਿਹੜੀ ਐਂਟਰਟੇਨਮੈਂਟ ਇੰਡਸਟਰੀ, ਉਹਨਾਂ ਦਾ ਰੁਜ਼ਗਾਰ ਵੀ ਹੈ, ਪੈਸਾ ਵੀ ਹੈ ਉੱਥੇ, ਤੇ ਉੱਥੇ ਉਹ ਜੰਮੇ ਵੀ ਹੋਏ ਨੇ, ਉਹ ਤਾਂ ਉਹਨਾਂ ਦਾ ਆਪਣਾ ਇੱਕ ਟਿਕਾਣਾ ਹੈਗਾ ਹੀ ਹੈਗਾ ਨਾ।
ਹੂੰ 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 ਹੂੰ
ਉਹ ਬੈਟ ਰੱਖ ਕੇ ਥੋੜ੍ਹੀ ਦੇਰ ਲਈ ਜਾ ਸਕਦੇ ਨੇ, ਮਤਲਬ ਬੈਂਚਾਂ 'ਤੇ ਬੈਠ ਸਕਦੇ ਨੇ, ਪਿੱਛੇ ਦੁਬਾਰਾ ਫੇਰ ਮਾਰ ਲੈਣਗੇ ਟਰਾਈ, ਕਿਉਂਕਿ ਅਜੇ ਦੂਰ ਪਈ ਹੈ ਜਿਹੜੀ ਇਲੈਕਸ਼ਨ ਹੈ।
ਹੂੰ ਜੀ।
ਇਹ ਇੱਕ ਭਾਵਨਾ ਹੈਗੀ ਹੈ, ਕਿਉਂਕਿ ਉਹਨਾਂ ਦੀ ਆਪਣੀ ਪਾਰਟੀ ਵੀ ਨਹੀਂ ਕੋਈ ਉਹਨਾਂ ਨੂੰ ਕੋਈ ਪੱਲਾ ਨਹੀਂ ਫੜਾ ਰਹੇ, ਮਤਲਬ ਉਹਨਾਂ ਦੀ ਜਿਹੜੀ ਜਿੱਦਾਂ ਦੀਆਂ ਸ਼ਕਤੀਆਂ ਨੇ ਉਹਨਾਂ ਨੂੰ ਯੂਜ਼ ਨਹੀਂ ਕੀਤਾ ਜਾ ਰਿਹਾ। ਦੂਜੀ ਚੀਜ਼ ਇਹ ਹੈ ਕਿ ਉਹਨਾਂ ਦੀਆਂ ਜਿਹੜੀਆਂ ਸ਼ਕਤੀਆਂ ਨੇ, ਸਮਰੱਥਾ ਹੈ ਤੇ ਜਿਹੜੀ ਐਂਬੀਸ਼ਨ ਹੈ, ਉਹਦੇ 'ਚ ਵੀ ਕੰਟਰਾਡਿਕਸ਼ਨ ਹੈ।
ਹੂੰ
ਉਹ ਆਰਗੇਨਾਈਜ਼ਰ ਤੇ ਉਸ ਤਰ੍ਹਾਂ ਦੇ ਲੀਡਰ ਨਹੀਂ ਹਨ ਜਿਸ ਤਰ੍ਹਾਂ ਦੇ ਮਤਲਬ ਲਹਿਰਾਂ ਚੋਂ ਨਿਕਲੇ ਹੋਏ ਲੀਡਰ ਹੁੰਦੇ ਨੇ।
ਹੂੰ ਜੀ ਹੂੰ ਜੀ ਜੀ
ਚਿਹਰਾ ਹੈਗੇ ਨੇ, ਸੈਲੀਬ੍ਰਿਟੀ ਹੈਗੇ ਨੇ, ਫੈਨ ਫੋਲੋਇੰਗ ਹੈਗੀ ਹੈ, ਪਰ ਫੈਸਲੇ ਲੈਣ ਦੇ ਲਈ ਨਾ ਤਾਂ ਉਹਨਾਂ ਦੀ ਕੋਈ ਪੱਕੀ ਆਈਡੀਓਲੋਜੀ ਹੈ ਦੇਖੋ, ਨਾ ਉਹਨਾਂ ਕੋਈ ਪੱਕਾ ਆਰਗੇਨਾਈਜੇਸ਼ਨਲ ਸਟਰਕਚਰ ਹੈ ਕੋਈ, ਨਾ ਹੀ ਉਹਦਾ ਸੁਭਾਅ ਹੈ ਸਿਆਸਤ ਵਾਲਾ।
ਹੂੰ ਹੂੰ
ਉਹ ਠੀਕ ਹੈ, ਮਤਲਬ ਜਿੱਤ ਵੀ ਗਏ, ਉਹਨਾਂ ਨੇ ਗੱਲਾਂ ਵੀ ਬਹੁਤ ਕਰੀਆਂ, ਬਹੁਤ ਸੋਹਣੀਆਂ, ਮਤਲਬ ਬਹੁਤ ਸਾਰਿਆਂ ਦੇ ਚਿਹਰੇ ਵੀ ਬੇਨਕਾਬ ਕੀਤੇ, ਪਰ ਜਿਹੜਾ ਜਿਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਹੁਣ ਲੀਡਰਸ਼ਿਪ ਦੀ ਜ਼ਰੂਰਤ ਹੈ ਕਿ ਜਿਹਦੇ ਵਿੱਚ ਸਹਿਜ ਹੋਵੇ, ਜਿਹਦੇ ਵਿੱਚ ਮਤਲਬ ਸੁਣਨ ਦੀ ਸਮਰੱਥਾ ਜ਼ਿਆਦਾ ਹੋਵੇ, ਬੋਲਣ ਦੀ ਘੱਟ ਹੋਵੇ, ਮਤਲਬ ਉੱਦਾਂ ਦਾ ਕੋਈ ਲੀਡਰ ਅਜੇ ਹੈ ਨਹੀਂ।
ਹੂੰ
ਇੱਥੇ ਸਾਰੇ ਦੇ ਸਾਰੇ ਕੈਪਟਨ ਨੇ, ਪਰ ਸਾਰੇ ਦੇ ਸਾਰੇ ਟੀਮ ਵਰਕਰ ਕੋਈ ਵੀ ਨਹੀਂ ਹੈ।
ਹੂੰ
ਮਤਲਬ ਸੇਵਾ ਕਰਨ ਵਾਲਾ, ਹੰਬਲ ਜਿਵੇਂ ਹੋ ਕੇ ਚੱਲਣਾ ਹੁੰਦਾ, ਇੱਦਾਂ ਦਾ ਨਹੀਂ ਹੈ।
Punjab ਨੂੰ ਲੀਡਰਸ਼ਿਪ ਇੱਦਾਂ ਦੀ ਚਾਹੀਦੀ ਹੈ ਜਿਹੜੀ ਕਿ ਮਤਲਬ ਸਮੂਹਕ ਵੀ ਹੋਵੇ, ਜਿਹਦੇ 'ਚ ਮਤਲਬ ਜਜ਼ਬਾ ਸ਼ਰਾਫਤ ਦਾ ਵੀ ਹੋਵੇ, ਪਰ ਨਾਲ ਦੀ ਨਾਲ ਇੱਕ ਦੂਜੇ ਦੀ ਸੁਣਨ ਜੋਗੇ ਵੀ ਹੋਣ, ਭਾਈਚਾਰਾ ਕਾਇਮ ਕਰਨ ਵਾਲੇ ਹੋਣ।
ਹੂੰ
ਸੋ ਇਹ ਇਕੱਲੇ ਇਕੱਲੇ ਸਾਡੇ ਮਤਲਬ ਕਮਾਂਡੋ ਲੀਡਰਸ ਨੇ ਸਾਰੇ ਦੇ ਸਾਰੇ ਹੀ ਲਗਭਗ ਜਿਹੜੇ ਅੱਜ ਕੱਲ੍ਹ ਗਰਾਊਂਡ 'ਤੇ ਚੱਲ ਰਹੇ ਨੇ।
ਹੂੰ
ਸੋ ਉਸ ਹਾਲਾਤ 'ਚ ਮੇਰਾ ਖਿਆਲ ਹੈ ਕਿ ਉਹ ਥੋੜ੍ਹੀ ਦੇਰ ਲਈ ਜਾ ਵੀ ਸਕਦੇ ਨੇ ਤੇ ਉਹਨਾਂ ਲਈ ਠੀਕ ਹੀ ਰਹੂਗਾ, ਸਿਆਸਤ ਲਈ ਵੀ ਠੀਕ ਰਹੂਗਾ।
ਹੂੰ ਕਹਿੰਦਾ ਭਾਵ ਕਿ ਡਾਕਟਰ ਸਾਹਿਬ, ਆਪਾਂ ਪੰਜਾਬ ਦੇ ਵਿੱਚ ਲੀਡਰਸ਼ਿਪ, ਕਹਿੰਦਾ ਭਾਵ ਕਿ ਬਹੁਤ ਸੁਲਝੀ ਸਿਆਣੀ ਲੀਡਰਸ਼ਿਪ, ਉਹਦੀ ਤੋਟ ਹੈ, ਕੋਈ ਘਾਟ ਹੈ, ਆਪਾਂ ਮੰਨ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ। ਦੇਖੋ ਸਾਡੇ ਲੀਡਰ ਤਾਂ ਭਾਨੇ ਸਿੱਧੂ, ਲੱਖੇ ਸਿਧਾਣੇ ਤੋਂ ਲੈ ਕੇ ਸਿਮਰਨਜੀਤ ਮਾਨ ਤੱਕ ਤੇ ਆਪਣੇ ਭਗਵੰਤ ਸਿੰਘ ਮਾਨ ਜੀ ਤੱਕ ਨੇ।
ਹੂੰ
ਮਤਲਬ ਕਿਹਨੂੰ ਪੱਲਾ ਫੜਾਈਏ? ਜਿਸ ਤਰ੍ਹਾਂ ਕਹਿੰਦੇ ਨੇ ਨਾ ਵੀ ਮਤਲਬ ਬੜੀ ਅਜੀਬ ਹਾਲਾਤ ਦੇ ਵਿੱਚ ਦੀ ਆਪਾਂ ਗੁਜ਼ਰ ਰਹੇ ਹਾਂ ਕਿ ਕੁਦਰਤ ਜਿਸ ਤਰ੍ਹਾਂ ਮਜ਼ਾਕ ਕਰ ਰਹੀ ਹੁੰਦੀ ਹੈ ਨਾ।
ਹੂੰ
ਮੈਨੂੰ ਕਿਸੇ ਨੇ ਕੋਈ ਕਵਿਤਾ ਸੁਣਾ ਰਿਹਾ ਸੀ ਬੰਦਾ ਕਿ ਪੰਜਾਬ ਸਿਆਂ ਤੇਰਾ ਮਜ਼ਾਕ ਉੜ ਗਿਆ, ਤੇਰੇ ਅੱਗੇ ਲੱਗੇ ਮਜ਼ਾਕੀਏ।
ਹੂੰ ਜੀ ਜੀ ਜੀ
ਇਹ ਸਾਡੀ ਜਿਹੜੀ ਲੀਡਰਸ਼ਿਪ ਹੈ, ਪਾਏਦਾਰ ਲੀਡਰਸ਼ਿਪ ਅਜੇ ਨਹੀਂ ਇਮਰਜ ਹੋਈ। ਇਹ ਸੰਕਟ ਦਾ ਸਮਾਂ, ਸੰਕਟ ਚੋਂ ਸ਼ਾਇਦ ਹੋ ਜਾਵੇ, ਐਸੀ ਗੱਲ ਨਹੀਂ ਹੈ, ਕਦੇ ਵੀ ਦਾ ਟੋਟਲ ਘਾਟਾ ਨਹੀਂ ਹੁੰਦਾ, ਪਰ ਫਿਲਹਾਲ ਇਹ ਹੈ ਵੀ ਅਰਬਦ ਨਰਬਦ ਧੰਦੂਕਾਰ ਆਈ ਹੈ ਜੀ।
ਬਿਲਕੁਲ। ਹੂੰ ਹੂੰ ਦੂਜੇ ਬੰਨੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ, ਮਸਲੇ ਨੇ, ਉਹ ਬੜੇ ਡੂੰਘੇ ਨੇ, ਬੜੇ ਪੁਰਾਣੇ ਨੇ, ਬੜੇ ਕਹਿ ਲਈਏ ਕਿ ਜਿਵੇਂ ਜੰਗਾਲ ਲੱਗ ਚੁੱਕਾ ਹੈ, ਅਜਿਹੀ ਸਥਿਤੀ ਸਾਰੀ ਬਣੀ ਹੋਈ ਹੈ।
ਬਿਲਕੁਲ
ਬੜੇ ਜਾਣੀ ਕਿ ਮੋਰਚਿਆਂ ਵੇਲੇ ਦੇ ਜਿਹੜੇ ਮਸਲੇ ਨੇ ਉਹ ਅਜੇ ਜਿਉਂ ਦੇ ਤਿਉਂ ਖੜੇ ਨੇ।
ਸੰਕਟ ਗਹਿਰਾ ਹੈ ਜੀ, ਲੀਡਰਸ਼ਿਪ ਪੇਤਲੀ ਹੈ ਬਹੁਤ, ਇਹ ਹੈ ਅਸਲ ਵਿੱਚ।
ਹੂੰ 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 ਬਿਲਕੁਲ।
ਤੇ ਸਾਰੇ ਪਾਸੇ ਦਿਖ ਰਹੀ ਹੈ ਇਹ ਗੱਲ।
ਹੂੰ ਖਾਸ ਕਰਕੇ ਜਦੋਂ ਇੱਕ ਵੱਡੀ ਦੇਸ਼ ਦੇ ਵਿੱਚ ਪਾਰਟੀ ਬੜੀ ਅੱਗੇ ਵਧ ਰਹੀ ਹੋਵੇ ਤੇ ਉਸ ਵੇਲੇ ਹੋਰ ਵੱਡੀ ਜ਼ਰੂਰਤ ਹੈ ਕਿ ਪੰਜਾਬ ਦੇ ਵਿੱਚੋਂ ਬਹੁਤ ਹੀ ਸਿਆਣੇ ਲੀਡਰ ਵੀ ਸਾਹਮਣੇ ਆਉਣ, ਤਾਂ ਕਿ ਪੰਜਾਬ ਦੀ ਜਿਹੜੀ ਗੱਲਬਾਤ ਤੇ ਪੰਜਾਬ ਦਾ ਜਿਹੜਾ ਫਲਸਫਾ ਹੈ ਉਹ ਉਸ ਤਰੀਕੇ, ਉਸ ਲਹਿਜੇ ਨਾਲ ਅੱਗੇ ਰੱਖ ਸਕਣ। ਨਹੀਂ ਤਾਂ ਐਂ ਹੁੰਦਾ ਹੈ ਕੋਈ ਜਿਹੜੀ ਵੱਡੀਆਂ ਧਿਰਾਂ ਨੇ ਉਹ ਵੀ ਸਿਆਸੀ ਮਾਹੌਲ ਨੂੰ ਹੀ ਸਾਰਾ ਕੁਝ ਵਿੱਚ ਕਲਾਵੇ ਦੇ ਵਿੱਚ ਲੈ ਕੇ ਅੱਗੇ ਵੱਧਦੀਆਂ ਨੇ, ਤੁਰਦੀਆਂ ਨੇ ਤੇ ਪਿੱਛੇ ਦੇਖਦਾ ਰਹਿ ਜਾਂਦਾ ਪੰਜਾਬ, ਅਕਸਰ ਹੀ ਆਪਾਂ ਦੇਖ ਵੀ ਰਹੇ ਹਾਂ।
ਬਿਲਕੁਲ ਜੀ ਬਿਲਕੁਲ। ਦੇਖੋ ਉਹ ਬੜੀ ਆਪਣੀ ਕਲੈਰਿਟੀ ਹੈ ਉਹਨਾਂ ਨੂੰ ਆਪਣੇ ਏਜੰਡੇ ਬਾਰੇ, ਆਪਣੇ ਉਹਨਾਂ ਦੇ ਮਕਸਦਾਂ ਬਾਰੇ। ਫਿਰ ਇਹ ਬਾਰਡਰ ਸਟੇਟ ਹੈ, ਸੰਕਟ ਦੇ ਵਿੱਚ ਫਸੀ ਹੋਈ ਹੈ।
ਹੂੰ
ਪਹਿਲਾਂ ਸੰਕਟ ਆਇਆ ਗ੍ਰੀਨ ਰੈਵੋਲੂਸ਼ਨ ਦਾ, ਸੰਕਟ ਆਇਆ ਕਿ ਗ੍ਰੀਨ ਰੈਵੋਲੂਸ਼ਨ ਐਗਜ਼ੌਸਟ ਹੋ ਗਿਆ, ਖੇਤੀ 'ਚ ਸੰਕਟ ਆ ਗਿਆ। ਉਹ ਤੋਂ ਬਾਅਦ ਸਿਆਸੀ ਸੰਕਟ ਆ ਗਿਆ 80ਵਿਆਂ ਤੋਂ ਬਾਅਦ, ਸਿੱਖ ਮਤਲਬ ਸੈਪਰੇਟਿਜ਼ਮ ਕਹਿ ਲਓ, ਜੋ ਮਰਜ਼ੀ ਨਾਂ ਦੇ ਲਓ ਤੁਸੀਂ ਉਹਨੂੰ, ਯੂਥ ਸਾਡਾ ਬਹੁਤ ਸਾਰਾ ਮਾਰਿਆ ਗਿਆ।
ਹੂੰ ਜੀ
ਉਹ ਤੋਂ ਬਾਅਦ ਫਿਰ ਸੰਕਟ ਤੇ ਸੰਕਟ ਹੀ ਆਏ ਨੇ ਨਾ। ਉਹ ਤੋਂ ਬਾਅਦ ਗੈਂਗਸਟਰ ਬਣਾ ਲਏ ਪੁਲਿਸ ਨੇ, ਉਹ ਬਿਜ਼ਨਸ ਹੈ ਪੂਰੇ ਦਾ ਪੂਰਾ ਧੰਦਾ ਚੱਲ ਰਿਹਾ, ਉਹਦੇ ਨਾਲ ਨਸ਼ੇ ਆ ਗਏ। ਹੁਣ ਤੀਜਾ ਆਹ ਮਾਈਗ੍ਰੇਸ਼ਨ ਦਾ, ਨੌਜਵਾਨ ਬਾਹਰ ਜਾ ਰਹੇ ਨੇ। ਉਹ ਜਦੋਂ ਤਰਲੋਚਨ ਸਿੰਘ MP ਹੁੰਦੇ ਸੀ, ਉਹ ਕਹਿੰਦੇ ਸੀ ਵੀ ਪੰਜਾਬ ਤਾਂ ਬਿਰਧ ਆਸ਼ਰਮ ਹੀ ਬਣ ਰਿਹਾ।
ਹੂੰ ਜੀ
ਪਰ ਸਭ ਤੋਂ ਵੱਡਾ ਸੰਕਟ ਜਿਹੜਾ ਭਿੰਡਰ ਸਾਹਿਬ ਕਹੀਏ, ਉਹ ਹੈਗਾ ਕਰੈਕਟਰ।
ਕਿ ਜਿਹੜੀਆਂ ਸੰਸਥਾਵਾਂ ਨੇ, ਚਾਹੇ ਉਹ ਧਾਰਮਿਕ ਨੇ, ਚਾਹੇ ਸਮਾਜਿਕ ਨੇ, ਚਾਹੇ ਸਿਆਸੀ ਨੇ, ਚਾਹੇ ਉਹ ਆਰਥਿਕ ਨੇ, ਉਹਨਾਂ ਦੇ ਉੱਪਰ ਜਿਹੜੇ ਬੈਠੇ ਨੇ ਬੰਦੇ ਕਾਬਜ਼, ਉਹਨਾਂ ਦੇ ਵਿੱਚ ਇਹ ਤਾਂ ਨਹੀਂ ਵੀ ਸਾਰੇ ਹੀ ਮਾੜੇ ਨੇ, ਪਰ ਮੈਜੋਰਟੀ ਦਾ ਜਿਹੜਾ ਕਿਰਦਾਰ ਹੈ ਨਾ, ਉਹਨਾਂ ਦੀ ਜ਼ਮੀਰ ਸੁੱਤੀ ਪਈ ਹੈ, ਜਾਗਦੀ ਜ਼ਮੀਰ ਵਾਲੇ ਉਹ ਨਹੀਂ ਹਨ। ਮਤਲਬ ਆਪਣੇ ਕੋਲ ਟਿਪੀਕਲ ਕੇਸ ਆਉਂਦੇ ਨੇ ਔਰ ਕੋਈ ਉਹਨਾਂ ਨੂੰ ਰਿਸਪੌਂਸ ਨਹੀਂ ਮਿਲਦਾ, ਬਿਲਕੁਲ ਇਹ ਇਸ ਤਰ੍ਹਾਂ ਲਾਹ ਕੇ ਸਿੱਟ ਦਿੱਤੇ ਜਾਂਦੇ ਨੇ, ਬਿਲਕੁਲ ਹੀ ਜਿਵੇਂ ਮੱਖਣ ਚੋਂ ਵਾਲ ਕੱਢਿਆ ਜਾਂਦਾ ਹੈ। ਕੁੰਵਰ ਵਿਜੇ ਪ੍ਰਤਾਪ ਦਾ ਕੇਸ ਆਪਣੇ ਸਾਹਮਣੇ ਹੈ।
ਹੂੰ ਹੂੰ ਜੀ
ਅਫਸਰ ਨੌਕਰੀ ਛੱਡ ਕੇ ਉਹਦਾ ਚੰਗਾ ਭਲਾ ਕੈਰੀਅਰ, ਮਤਲਬ ਇੱਕ ਆਈਡਲਿਜ਼ਮ ਦੇ ਵਿੱਚ ਇੱਕ ਪਾਰਟੀ ਜੁਆਇਨ ਕਰਦਾ, ਸਾਰੇ ਪੰਜਾਬ 'ਚ ਡੰਕਾ ਵਜਾਇਆ ਜਾਂਦਾ। ਅੱਜ ਦੀ ਡੇਟ ਦੇ ਵਿੱਚ ਮੇਰਾ ਖਿਆਲ ਹੈ ਉਹ ਬਿਲਕੁਲ ਆਊਟਕਾਸਟ ਵਾਲੀ ਪੋਜੀਸ਼ਨ ਉਹਦੀ ਹੈਗੀ ਹੈ। ਸੋ ਜਿਹੜਾ ਸੱਚਾ ਸੁੱਚਾ ਇਮਾਨਦਾਰ ਬੰਦਾ ਹੈ, ਕਿਤੇ ਵੀ, ਚਾਹੇ ਉਹ ਕਿਸੇ ਦਫ਼ਤਰ 'ਚ ਹੈ, ਚਾਹੇ ਉਹ ਕਿਸੇ ਸੰਸਥਾ 'ਚ ਹੈ, ਉਹ ਆਈਸੋਲੇਟਡ ਬੈਠਾ ਹੈ, ਉਹ ਰਿਸੀਵਿੰਗ ਐਂਡ ਤੇ ਹੈ, ਉਹਦੀ ਕੋਈ ਨਹੀਂ ਸੁਣਦਾ। ਜੇ ਉਹ ਰੌਲਾ ਰੱਪਾ ਪਾਉਂਦਾ ਹੈ, ਜਾਂ ਹੁਣ ਇੱਕ ਨਵਾਂ ਟ੍ਰੈਂਡ ਚੱਲ ਪਿਆ, ਜਿਹੜੇ ਰੌਲਾ ਰੱਪਾ ਪਾਉਣ ਵਾਲੇ ਨੇ ਉਹ ਵੀ ਆਪ ਹੀ ਖੜ੍ਹੇ ਕਰ ਲਏ ਜਾਂਦੇ ਨੇ। ਉਹ ਵੀ ਪ੍ਰੋਟੈਸਟ ਵੀ ਹੁਣ ਸੌਦੇਬਾਜ਼ੀ ਦਾ ਇੱਕ ਸਾਧਨ ਬਣ ਗਿਆ। ਮਤਲਬ ਬਹੁਤ ਸਾਰੇ ਐਸੇ ਪ੍ਰੋਟੈਸਟ ਪਿਛਲੇ ਸਮੇਂ 'ਚ ਹੋਏ ਨੇ ਜਿਨ੍ਹਾਂ 'ਚ ਸੌਦੇਬਾਜ਼ੀ ਆਰਾਮ ਨਾਲ ਹੋ ਜਾਂਦੀ ਸੀ। ਸੋ ਜਿਹੜਾ ਇੱਕ ਦਲਾਲੀ ਕਲਚਰ ਆ ਗਿਆ, ਜਿਹੜਾ ਪੰਜਾਬ 'ਚ ਨਹੀਂ ਸੀ ਪਹਿਲਾਂ।
ਹੂੰ ਜੀ ਜੀ
ਪੰਜਾਬ ਮਰਨੀ ਮਰ ਜਾਂਦੇ ਸੀ, ਹੁਣ ਤੱਕ ਲਾਲ ਸਿੰਘ ਤੇਜਾ ਸਿੰਘ ਨੂੰ ਲੋਕਾਂ ਨੇ ਬਖਸ਼ਿਆ ਨਹੀਂ ਅਜੇ ਤੱਕ।
ਹੂੰ ਹੂੰ
ਪਰ ਹੁਣ ਮਤਲਬ ਉਹ ਗੱਲ ਨਹੀਂ ਹੈ। ਉਹ ਜਦੋਂ ਦੇਖਦੇ ਆ, ਥੋੜ੍ਹਾ ਜਿਹਾ ਵੀ ਪਰਦਾ ਕਿਸੇ ਦਾ ਖੋਲ੍ਹ ਕੇ ਦੇਖੋ, ਮਾੜਾ ਜਿਹਾ ਝਰੀਟ ਕੇ ਦੇਖੋ, ਤਾਂ ਥੱਲਿਓਂ ਕੁਛ ਹੋਰ ਹੀ ਨਿਕਲ ਆਉਂਦਾ।
ਹੂੰ ਹੂੰ ਹੂੰ
ਇੱਕ ਸੰਕਟ ਤਾਂ ਹੈਗਾ, ਪਰ ਕੋਈ ਨਹੀਂ, ਕੋਈ ਗੱਲ ਨਹੀਂ, ਇੱਦਾਂ ਹੀ ਹੁੰਦਾ।
ਬਿਲਕੁਲ
ਚਾਨਣ ਹੁੰਦਾ।
ਬਿਲਕੁਲ, ਪੰਜਾਬ ਨੇ ਹੁਣ ਤੱਕ ਕਈ ਹਾਲਾਤ ਦੇਖੇ ਨੇ। ਖੈਰ ਅੱਜ ਜਿਹੜਾ ਹੈ ਕਹਿ ਲਈਏ ਕਿ ਇੱਕ ਸਿਆਸੀ ਪੱਧਰ ਦਾ ਵੀ ਨਿਗਾਰ ਪੰਜਾਬ ਦੇ ਸਾਹਮਣੇ ਖੜ੍ਹਾ ਹੈ। ਕਈ ਹੋਰ ਮੁਸ਼ਕਲਾਂ ਜਿਹੜੀਆਂ ਨੇ ਭਾਵੇਂ ਬੜੀਆਂ ਰੁਕਣੀ ਸਮੇਂ ਤੋਂ ਉਵੇਂ ਦੀਆਂ ਉਵੇਂ ਖੜੀਆਂ ਨੇ। ਖੈਰ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਆਪਣੀ ਨਵੀਂ ਜਿਹੜੀ ਤਾਜ਼ਾ ਤਰੀਨ ਲੀਡਰਸ਼ਿਪ ਉਹ ਕਿਸ ਤਰ੍ਹਾਂ ਦੀ ਜਿਹੜੀ ਪਾਰਲੀਮੈਂਟ ਦੇ ਵਿੱਚ ਭੇਜਦਾ। ਖੈਰ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭ ਦਾ ਬਹੁਤ ਬਹੁਤ ਸ਼ੁਕਰੀਆ। Thank you.
e-Mission Punjabi.